ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਹੈ ਕਿ ਜੋ ਗੜਸ਼ੰਕਰ ਤੋਂ ਸ੍ਰੀ ਆਨੰਦਪੁਰ ਸਾਹਿਬ ਨੂੰ ਰੋਡ ਜਾ ਰਿਹਾ ਹੈ, ਉਹਦੀ ਜਿਹੜੀ ਹਾਲਤ ਹੈ ਬਹੁਤ ਜ਼ਿਆਦਾ ਨਾਜ਼ੁਕ ਹੈ। ਜਿਵੇਂ ਆਪ ਸਭ ਦੇਖ ਰਹੇ ਹੋ ਕਿ ਸੜਕ ਦੇ ਕਿਨਾਰੇ ਤੋਂ ਕਿੰਨੇ ਕਿੰਨੇ ਡੂੰਘੇ ਫੁੱਟ ਦੇ ਟੋਏ ਪਏ ਹੋਏ ਹੈ। ਜਿਹੜੀ ਇਹ ਸੇਵਾ ਹੈ ਬਾਬਾ ਸੁੱਚਾ ਜੀ ਸਿੰਘ ਕਿਲਾ ਆਨੰਦਗੜ੍ਹ ਸ੍ਰੀ ਆਨੰਦਪੁਰ ਸਾਹਿਬ ਵਾਲਿਆਂ ਵੱਲੋਂ ਕੀਤੀ ਜਾ ਰਹੀ ਹੈ। ਸੋ ਸਾਨੂੰ ਸੰਗਤ ਨੂੰ ਵੀ ਵੱਧ ਤੋਂ ਵੱਧ ਚਾਹੀਦਾ ਕਿ ਉਹਨਾਂ ਨੂੰ ਸਹਿਯੋਗ ਕਰਨ। ਜਿਹੜੇ ਕੰਮ ਸਰਕਾਰਾਂ ਦੇ ਸੀ ਉਹ ਅੱਜ ਬਾਬਾ ਜੀ ਉਹਨਾਂ ਨੂੰ ਕਰਨੇ ਪੈ ਰਹੇ, ਤਾਂ ਕਿ ਜਿਹੜੇ ਹੋਲਾ ਮਹੱਲੇ ਵਿੱਚ ਸੰਗਤਾਂ ਆ ਰਹੀਆਂ ਹਨ ਉਹਨਾਂ ਨੂੰ ਕਿਸੇ ਵੀ ਤਰ੍ਹਾਂ ਦੀ ਪਰੇਸ਼ਾਨੀ ਨਾ ਆਵੇ। ਜਿਵੇਂ ਆਪ ਸਭ ਦੇਖ ਰਹੇ ਹੋ ਕਿ ਰੋਡ ਦੀ ਹਾਲਤ ਕਿੰਨੀ ਮਾੜੀ ਹੈ। ਇਸ ਤੋਂ ਬਾਅਦ ਤੁਹਾਨੂੰ ਅਸੀਂ ਦਿਖਾਉਂਦੇ ਹਾਂ ਕਿ ਜੋ ਬਾਬਾ ਸੁੱਚਾ ਸਿੰਘ ਜੀ ਉਹਨੀ ਸੇਵਾ ਸੇਵਾ ਕਰ ਰਹੇ ਹਨ, ਉਹਨਾਂ ਨੇ ਰੋਡ ਨੂੰ ਕਿਸ ਤਰ੍ਹਾਂ ਵਧੀਆ ਢੰਗ ਨਾਲ ਆਪਣੇ ਵਧੀਆ ਢੰਗ ਨਾਲ ਉਹਨਾਂ ਨੇ ਰੋਡ ਨੂੰ ਕਿਵੇਂ ਤਿਆਰ ਕੀਤਾ ਹੈ।
ਮਸ਼ੀਨਰੀ ਮਸ਼ੀਨਰੀ।
ਆਓ ਚੱਲਦੇ ਹਾਂ ਤੁਹਾਨੂੰ ਉਸ ਰੋਡ ਵੱਲ ਜਿੱਥੇ ਬਾਬਾ ਸੁੱਚਾ ਸਿੰਘ ਜੀ ਉਹਨੀ ਸੇਵਾ ਕਰਵਾ ਕੇ ਰੋਡ ਨੂੰ ਵਧੀਆ ਢੰਗ ਨਾਲ ਤਿਆਰ ਕਰਵਾ ਰਹੇ ਹਨ। ਪਹਿਲਾਂ ਅਸੀਂ ਤੁਹਾਨੂੰ ਜੋ ਗੜਸ਼ੰਕਰ ਤੋਂ ਸ਼੍ਰੀ ਆਨੰਦਪੁਰ ਸਾਹਿਬ ਨੂੰ ਰੋਡ ਜਾ ਰਿਹਾ ਉਹਦੇ ਬਾਰੇ ਦੱਸਿਆ ਕਿ ਜਿਹੜਾ ਰੋਡ ਹੈ ਕਿੰਨੀ ਕੁ ਮਾੜੀ ਹਾਲਤ ਵਿੱਚ ਸੀਗਾ, ਤੇ ਜੋ ਬਾਬਾ ਸੁੱਚਾ ਜੀ ਸਿੰਘ ਮੁੱਖ ਪ੍ਰਬੰਧਕ ਕਿਲਾ ਆਨੰਦਗੜ੍ਹ ਸਾਹਿਬ ਸ਼੍ਰੀ ਆਨੰਦਪੁਰ ਸਾਹਿਬ ਵੱਲੋਂ ਜੋ ਤਿਆਰ ਕੀਤਾ ਗਿਆ ਰੋਡ ਹੈ, ਆਪ ਸਭ ਸੰਗਤਾਂ ਦੇਖ ਰਹੀਆਂ ਹਨ ਕਿ ਉਹਨਾਂ ਵੱਲੋਂ ਕਿੰਨੀ ਵੱਡੀ ਸੇਵਾ ਕੀਤੀ ਜਾ ਰਹੀ ਹੈ। ਜੋ ਰੋਡ ਹੈ ਉਹਨੂੰ ਘੱਟੋ ਘੱਟ ਲਗਭਗ ਚਾਲੀ ਚਾਲੀ ਫੁੱਟ ਜਿਹੜਾ ਰੋਡ ਹੈ ਉਹ ਖੁੱਲ੍ਹਾ ਕੀਤਾ ਜਾ ਰਿਹਾ ਹੈ। ਇਹ ਬਾਬਾ ਸੁੱਚਾ ਜੀ ਸਿੰਘ ਵੱਲੋਂ ਜਿਹੜੀ ਸੇਵਾ ਦੇ ਤੌਰ ਤੇ ਕੀਤਾ ਜਾ ਰਿਹਾ ਹੈ। ਸੋ ਤੁਸੀਂ ਬਾਬਾ ਸੁੱਚਾ ਸਿੰਘ ਜੀ ਨੂੰ ਵੱਧ ਤੋਂ ਵੱਧ ਸਹਿਯੋਗ ਦਿਓ ਤਾਂ ਕਿ ਜਿਹੜਾ ਰੋਡ ਹੈ ਹੋਰ ਵੀ ਵਧੀਆ ਢੰਗ ਨਾਲ ਬਣਾਇਆ ਜਾ ਸਕੇ। ਕਿਲਾ ਆਨੰਦਗੜ੍ਹ ਸਾਹਿਬ ਦੇ ਮੁੱਖ ਸੇਵਾਦਾਰ ਬਾਬਾ ਸੁੱਚਾ ਜੀ ਸਿੰਘ ਵੱਲੋਂ ਜਿਹੜੀ ਇਹ ਰੋਡ ਦੀ ਸੇਵਾ ਕਰਾਈ ਜਾ ਰਹੀ ਹੈ। ਜਿਵੇਂ ਕਿ ਆਪ ਸਭ ਦੇਖ ਰਹੇ ਹੋ, ਜਿਹੜਾ ਇਹ ਰੋਡ ਹੈ ਗੜਸ਼ੰਕਰ ਤੋਂ ਸ੍ਰੀ ਆਨੰਦਪੁਰ ਸਾਹਿਬ ਨੂੰ ਜਾ ਰਿਹਾ ਹੈ, ਇਹਦੀ ਜਿਹੜੀ ਹਾਲਤ ਹੈ ਇੰਨੀ ਕੁ ਮਾੜੀ ਹਾਲਤ ਸੀਗੀ ਕਿ ਇੱਥੇ ਕੋਈ ਨਾ ਕੋਈ ਜਿਹੜੀ ਘਟਨਾ ਹੈ ਉਹ ਡੇਲੀ ਵਾਪਰਦੀ ਸੀਗੀ, ਕੋਈ ਨਾ ਕੋਈ ਜਿਹੜਾ ਐਕਸੀਡੈਂਟ ਹੈ ਉਹ ਡੇਲੀ ਇਸ ਜਗ੍ਹਾ ਤੇ ਹੁੰਦਾ ਹੈ। ਸੋ ਇਸ ਨੂੰ ਮੁੱਖ ਰੱਖਦੇ ਹੋਏ ਬਾਬਾ ਸੁੱਚਾ ਜੀ ਜੀ ਵੱਲੋਂ ਜਿਹੜੀ ਇਹ ਸੇਵਾ ਰੋਡ ਨੂੰ ਬਣਵਾਉਣ ਦੀ ਸੇਵਾ ਜਿਹੜੀ ਕਰਵਾਈ ਜਾ ਰਹੀ ਹੈ, ਤਾਂ ਕਿ ਜੋ ਵੀ ਸੰਗਤ ਸ੍ਰੀ ਆਨੰਦਪੁਰ ਸਾਹਿਬ ਨੂੰ ਮੱਥਾ ਟੇਕਣ ਜਾਵੇ ਉਹਨਾਂ ਨੂੰ ਕਿਸੇ ਵੀ ਤਰ੍ਹਾਂ ਦੀ ਕੋਈ ਪਰੇਸ਼ਾਨੀ ਨਾ ਆਵੇ, ਤਾਂ ਕਿ ਉਹ ਗੁਰੂ ਘਰ ਤੋਂ ਆਪਣੇ ਘਰ ਵਧੀਆ ਢੰਗ ਨਾਲ ਸੁਖੀ ਸਵੀਲੀ ਵਾਪਸੀ ਜਾ ਸਕਣ। ਇਸ ਨੂੰ ਮੁੱਖ ਰੱਖਦੇ ਹੋਏ ਬਾਬਾ ਸੁੱਚਾ ਜੀ ਸਿੰਘ ਵੱਲੋਂ ਇਹ ਜਿਹੜੀ ਸੇਵਾ ਕਰਵਾਈ ਜਾ ਰਹੀ ਜਾ ਰਹੀ ਹੈ। ਉਹਨਾਂ ਦਾ ਕਹਿਣਾ ਹੈ ਕਿ ਜਿਹੜੀ ਇਹ ਸੇਵਾ ਹੈ ਕਰਵਾਈ ਜਾ ਰਹੀ ਹੈ, ਲਗਭਗ ਇੱਥੋਂ ਤਿੰਨ ਤੋਂ ਚਾਰ ਲੱਖ ਰੁਪਏ ਜਿਹੜਾ ਦਾ ਜਿਹੜਾ ਡੀਜ਼ਲ ਹੈ ਉਹ ਡੇਲੀ ਲੱਗ ਰਿਹਾ ਹੈ। ਸੋ ਸੰਗਤਾਂ ਨੂੰ ਬੇਨਤੀ ਹੈ ਕਿ ਜਿਹੜੇ ਵੱਧ ਤੋਂ ਵੱਧ ਜਿਹੜੀ ਇਹ ਸੇਵਾ ਚੱਲ ਰਹੀ ਹੈ ਇਹਦੇ ਵਿੱਚ ਹਿੱਸਾ ਪਾਉਣ ਤਾਂ ਕਿ ਜਿਹੜੀ ਉਹਨਾਂ ਦੀ ਹੈਲਪ ਕੀਤੀ ਜਾ ਸਕੇ। ਸਾਰੀਆਂ ਸੰਗਤਾਂ ਨੂੰ ਬੇਨਤੀ ਹੈ ਕਿ ਉਹਨਾਂ ਦੀ ਹੈਲਪ ਕਰੋ, ਜਿੰਨੀ ਵੱਧ ਤੋਂ ਵੱਧ ਮਦਦ ਬਚਦੀ ਹੈ, ਵੱਧ ਤੋਂ ਵੱਧ ਮਦਦ ਹੁੰਦੀ ਹੈ ਉਹ ਉਹਨਾਂ ਦੀ ਕੀਤੀ ਜਾਵੇ। ਜਿਵੇਂ ਆਪ ਦੇਖ ਰਹੇ ਹੋ ਰੋਡ ਨੂੰ ਘੱਟੋ ਘੱਟ ਵੀ ਪੰਦਰਾਂ ਪੱਚੀ ਪੱਚੀ ਤੀਹ ਤੀਹ ਫੁੱਟ ਜਿਹੜਾ ਸਾਈਡਾਂ ਨੂੰ ਖੋਲ੍ਹਿਆ ਗਿਆ ਤਾਂ ਕਿ ਜਿਹੜੀ ਸੰਗਤ ਹੈ ਉਹਨੂੰ ਕਿਸੇ ਵੀ ਤਰ੍ਹਾਂ ਦੀ ਕੋਈ ਪਰੇਸ਼ਾਨੀ ਨਾ ਆਵੇ। ਸੋ ਸਾਰੀਆਂ ਹੀ ਸੰਗਤਾਂ ਨੂੰ ਬੇਨਤੀ ਹੈ ਕਿ ਆਪਾਂ ਜੀ ਆਪਾਂ ਨੇ ਬਾਬਾ ਸੁੱਚਾ ਜੀ ਸਿੰਘ ਨੂੰ ਸਹਿਯੋਗ ਦੇਣਾ ਤਾਂ ਕਿ ਜਿਹੜਾ ਰੋਡ ਹੈ ਵਧੀਆ ਢੰਗ ਨਾਲ ਬਣ ਸਕੇ। ਸੋ ਆਓ ਅਸੀਂ ਗੱਲਬਾਤ ਕਰਦੇ ਹਾਂ ਉਹਨਾਂ ਦੇ ਸਹਿਯੋਗੀ ਬਾਬਾ ਹੀਰਾ ਸਿੰਘ।
ਕੋਈ ਨੀ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਕਾਰ ਸੇਵਾ ਕਿਲਾ ਆਨੰਦਗੜ੍ਹ ਸਾਹਿਬ ਦਾ ਸੇਵਾਦਾਰ ਹੀਰਾ ਸਿੰਘ ਜੀ। ਕਾਰ ਸੇਵਾ ਕਿਲਾ ਆਨੰਦਗੜ੍ਹ ਸਾਹਿਬ, ਸੰਤ ਬਾਬਾ ਸੇਵਾ ਸਿੰਘ, ਸੰਤ ਬਾਬਾ ਭਾਗ ਸਿੰਘ ਜੀ, ਸੰਤ ਬਾਬਾ ਲਾਭ ਸਿੰਘ ਜੀ, ਸੰਤ ਬਾਬਾ ਹਰਭਜਨ ਸਿੰਘ ਪਹਿਲਵਾਨ, ਮੁੱਖ ਪ੍ਰਬੰਧਕ ਸੰਤ ਬਾਬਾ ਸੁੱਚਾ ਸਿੰਘ ਤੇ ਬਾਬਾ ਸਤਨਾਮ ਸਿੰਘ ਜੀ, ਜੋ ਕਿ ਆਪ ਜੀ ਦੇਖ ਰਹੇ ਆ ਸਾਰੀ ਸੰਗਤ ਤੇ ਲੰਮੇ ਸਮੇਂ ਤੋਂ ਇਹ ਗੜਸ਼ੰਕਰ ਤੋਂ ਲੈ ਕੇ ਸ੍ਰੀ ਅਨੰਦਪੁਰ ਸਾਹਿਬ ਤੱਕ ਇਹ ਜਿਹੜਾ ਰੋਡ ਆ ਬਹੁਤ ਜ਼ਿਆਦਾ ਖਸਤਾ ਹਾਲਤ ਹੋ ਗਈ ਹੈ, ਕਿਉਂਕਿ ਸਾਈਡਾਂ ਉੱਪਰ ਖੱਡੇ ਪੈਣ ਦੇ ਕਾਰਨ ਜੋ ਕਿ ਸ੍ਰੀ ਆਪਣਾ ਦਰਬਾਰ ਸਾਹਿਬ ਤੋਂ ਲੈ ਕੇ ਤੇ ਤਖਤ ਸ੍ਰੀ ਕੇਸਗੜ੍ਹ ਸਾਹਿਬ ਇਹ ਰਸਤਾ ਜੁੜਦਾ ਤੇ ਮਾਤਾ ਨੈਣਾ ਦੇਵੀ ਨੂੰ ਵੀ ਇਹੀ ਰੋਡ ਚੱਲਦਾ, ਕਿਉਂਕਿ ਸੰਗਤਾਂ ਦਾ ਆਵਾਜਾਈ ਬਹੁਤ ਜ਼ਿਆਦਾ ਤੇ ਨਿੱਤ ਐਕਸੀਡੈਂਟ ਹੋਣ ਦੇ ਕਾਰਨ ਇਹ ਕਾਰ ਸੇਵਾ ਕਿਲਾ ਆਨੰਦਗੜ੍ਹ ਸਾਹਿਬ ਨੇ ਇਹ ਸੇਵਾ ਜਿਹੜੀ ਆਪਣੇ ਹਿੱਸੇ ਪਾਈ ਆ, ਜੋ ਕਿ ਸੋਲਾਂ ਤਰੀਕ ਤੋਂ ਲੈ ਕੇ ਅੱਜ ਤੱਕ ਇਹ ਚੱਲ ਰਹੀ ਆ ਤੇ ਤਕਰੀਬਨ ਛੱਬੀ ਛੱਬੀ ਪੱਚੀ ਛੱਬੀ ਫੁੱਟ ਜਾਂ ਚਾਹੇ ਤੀਹ ਫੁੱਟ ਦੇ ਲਗਭਗ ਸਾਈਡਾਂ ਰੋਡ ਜਿਹੜਾ ਖੋਲ੍ਹ ਦਿੱਤਾ ਗਿਆ ਹੈ। ਕਾਰ ਸੇਵਾ ਕਿਲਾ ਆਨੰਦਗੜ੍ਹ ਸਾਹਿਬ ਨੇ ਇਸ ਟਾਈਮ ਨੌ ਮਸ਼ੀਨਾਂ ਲਾਈਆਂ ਪੋਕਲੈਨਾਂ, ਤੀਹ ਪੈਂਤੀ ਟਿੱਪਰ ਲੱਗੇ ਆ। ਵੱਡੇ ਪੱਧਰ ਦੇ ਉੱਤੇ ਮਤਲਬ ਕਿ ਵੀ ਇਹ ਸੇਵਾ ਚੱਲ ਰਹੀ ਹੈ। ਮੈਂ ਸਾਰੀ ਸੰਗਤ ਨੂੰ ਇਹੀ ਅਪੀਲ ਆਪਾਂ ਕਰਦੇ ਹਾਂ ਕਾਰ ਸੇਵਾ ਕਿਲਾ ਆਨੰਦਗੜ੍ਹ ਸਾਹਿਬ ਵੱਲੋਂ ਕਿ ਜਿੰਨਾ ਵੀ ਤੁਹਾਡੇ ਕੋਲ ਸਹਿਯੋਗ ਹੁੰਦਾ, ਜੇ ਮਸ਼ੀਨਰੀ ਆ, ਮਸ਼ੀਨਰੀ ਲੈ ਕੇ ਸਾਡੇ ਨਾਲ ਮੇਲ ਕਰੋ। ਜਿਸ ਤਰ੍ਹਾਂ ਦੀ ਤੁਹਾਡੇ ਕੋਲ ਸੇਵਾ ਹੁੰਦੀ, ਤਿੰਨ ਲੱਖ ਸਾਢੇ ਤਿੰਨ ਲੱਖ ਰੁਪਏ ਇੱਕ ਦਿਨ ਦਾ ਡੀਜ਼ਲ ਦਾ ਖਰਚਾ ਹੈ। ਇਹ ਹੁਣ ਕਾਰ ਸੇਵਾ ਕਿਲਾ ਆਨੰਦਗੜ੍ਹ ਸਾਹਿਬ ਕਰਵਾ ਰਹੀ ਆ, ਬਾਕੀ ਸੰਗਤ ਕਰ ਰਹੀ ਆ। ਇਹ ਸੰਗਤ ਦੇ ਸਹਿਯੋਗ ਦੇ ਨਾਲ ਹੀ ਸਾਰਾ ਕੁਝ ਹੋ ਰਿਹਾ। ਬਹਰਹਾਲ ਸਾਡੇ ਕੋਲ ਅਜੇ ਕੋਈ ਨੁਮਾਇੰਦਾ ਜਿਹੜਾ ਆਪਣੀਆਂ ਪਾਰਟੀਆਂ ਦਾ ਉਹ ਸਾਡੇ ਕੋਲ ਪੁੱਜਿਆ ਨਹੀਂ। ਇੱਕ ਦਿਨ ਬੈਂਸ ਸਾਹਿਬ ਆਏ ਸੀ, ਉਹ ਮਾੜਾ ਜਿਹਾ ਸਾਨੂੰ ਦਿਲਾਸਾ ਦੇ ਗਏ ਸੀ ਤੇ ਉਦੋਂ ਬਾਅਦ 'ਚ ਸਾਡੇ ਨਾਲ ਕੋਈ ਮੈਚਿੰਗ ਨਹੀਂ ਹੋਈ ਉਹਨਾਂ ਦੀ। ਹੋਰ ਵੀ ਪਾਰਟੀਆਂ, ਆਪ ਨੂੰ ਜਿੱਦਾਂ ਪਤਾ ਹੈ ਕਿ ਪਹਿਲਾਂ ਵੀ ਪਾਰਟੀਆਂ ਬਹੁਤ ਰਹੀਆਂ, ਕਾਂਗਰਸ ਵੀ ਰਹੀ, ਅਕਾਲੀ ਵੀ ਰਹੀ, ਕਿਸੇ ਨੇ ਇਸ ਰੋਡ ਵੱਲ ਗੌਰ ਨਹੀਂ ਕੀਤੀ। ਕਾਗਜ਼ਾਂ ਦੇ ਵਿੱਚ ਇਹ ਬਣ ਚੁੱਕਾ, ਕਈ ਵਾਰ ਇਹਦੀ ਹੋ ਗਏ ਜੀ ਆਪਣਾ ਟੈਂਡਰ ਵੀ ਹੋ ਗਏ ਆ। ਹੁਣ ਵੀ ਸਾਨੂੰ ਉਹਨਾਂ ਕਿਹਾ ਵੀ ਇਕਤਾਲੀ ਕਰੋੜ ਦਾ ਟੈਂਡਰ ਆ, ਜੇ ਇਕਤਾਲੀ ਕਰੋੜ ਦਾ ਟੈਂਡਰ ਆ ਤਾਂ ਫਿਰ ਇਹਨੂੰ ਆਣ ਕੇ ਦੇਖਣ, ਫਿਰ ਇਹਨੂੰ ਚਾਲੂ ਕਰਨ, ਅਸੀਂ ਬੰਦ ਕਰ ਦਾਂਗੇ। ਜੇ ਚਾਲ ਸਾਈਂ ਤਾਂ ਕਹਿੰਦੇ ਠੇਕੇਦਾਰ ਆਵੇ ਇੱਥੇ ਆ ਕੇ ਸਾਨੂੰ ਦੱਸੇ ਵੀ ਮੈਂ ਚਾਲੀ ਕਰੋੜ ਦਾ ਟੈਂਡਰ ਹੋਇਆ ਜਾਂ ਛੱਤੀ ਕਰੋੜ ਦਾ ਹੋਇਆ, ਤੇ ਮਸ਼ੀਨਰੀ ਉਹ ਲਾ ਦੇਣ, ਅਸੀਂ ਮਸ਼ੀਨਰੀ ਸਾਈਡ ਤੇ ਕਰ ਲਾਂਗੇ। ਇਸ ਕਰਕੇ ਅਸੀਂ ਸਾਰਿਆਂ ਨੂੰ ਅਪੀਲ ਇਹੀ ਕਰਦੇ ਹਾਂ ਵੀ ਆਣ ਕੇ ਕਾਰ ਸੇਵਾ ਕਿਲਾ ਆਨੰਦਗੜ੍ਹ ਸਾਹਿਬ ਨਾਲ ਜੁੜੋ ਤੇ ਬਾਕੀ ਇਹ ਰੋਡ 'ਚ ਆਪ ਇੱਥੇ ਸਾਰੀ ਸੰਗਤ ਪੁੱਜੋ, ਪੁੱਜ ਕੇ ਦੇਖ ਕੇ ਜੋ ਤੁਹਾਡੀ ਸ਼ਰਧਾ ਸੇਵਾ ਹੈ ਉਹ ਕਾਰ ਸੇਵਾ ਕਿਲਾ ਆਨੰਦਗੜ੍ਹ ਸਾਹਿਬ ਨਾਲ ਜੁਆਇਨ ਕਰੋ। ਬੇਨਤੀ ਬਾਕੀ ਇਹ ਆ ਵੀ ਜਿੱਦਾਂ ਬਲਾਚੌਰ ਏਰੀਆ ਹੋ ਗਿਆ, ਉੱਧਰ ਦਾ ਵੀ ਕੋਈ ਨੁਮਾਇੰਦਾ ਸਾਡੇ ਕੋਲ ਨਹੀਂ ਆਇਆ ਤੇ ਹੁਸ਼ਿਆਰਪੁਰ ਦਾ ਕੋਈ ਨਹੀਂ ਆਇਆ। ਰੋਪੜ ਤੋਂ ਚਲੋ ਬੈਂਸ ਸਾਹਿਬ ਸਾਡੇ ਕੋਲ ਆਏ ਆ, ਉਹਨਾਂ ਚਲੋ ਜਿੱਦਾਂ ਸਾਡਾ ਸਹਿਯੋਗ ਉਹਨਾਂ ਕੋਲ ਹੋਇਆ ਉਹਨਾਂ ਸਾਡਾ ਕੀਤਾ।
ਪਰ ਮੈਂ ਤੇ ਇਹ ਗੱਲ ਕਹਿੰਦਾ, ਵੇਖੋ ਸਾਰੇ ਮੰਤਰੀਆਂ ਨੂੰ ਵੀ ਪਤਾ ਹੈ ਕਿ ਇਹ ਰੋਡ ਚੱਲ ਰਿਹਾ, ਜਿਹਦੇ ਹਲਕੇ 'ਚ ਰੋਡ ਬਣ ਰਿਹਾ ਉਸ ਬੰਦੇ ਨੂੰ ਵੀ ਪਤਾ ਹੈ ਕਿ ਮੇਰੇ ਹਲਕੇ 'ਚ ਰੋਡ ਬਣ ਰਿਹਾ ਹੈ। ਇਹਦਾ ਕਰਕੇ ਆਣ ਕੇ ਕੋਈ ਬਾਬਿਆਂ ਨਾਲ ਮਾੜੀ ਮੋਟੀ ਸੈਟਿੰਗ ਕਰੇ, ਬਾਬਿਆਂ ਨੂੰ ਆਣ ਕੇ ਕਹੇ ਭਾਈ ਜੇ ਕੋਈ ਖਰਚ ਪਾਣੀ ਹੈ ਤੁਸੀਂ ਲਓ, ਅਸੀਂ ਸਰਕਾਰ ਨੂੰ ਟੈਂਡਰ ਦਈਏ। ਮੈਂ ਕਹਿੰਦਾ ਸਰਕਾਰ ਜਿਹੜੀ ਹੈ ਸੁੱਤੀ ਪਈ ਆ। ਮੈਂ ਕਿਸੇ ਸਰਕਾਰ ਦੇ ਉੱਤੇ ਟਿੱਪਣੀ ਤਾਂ ਨਹੀਂ ਕਰਦਾ, ਪਰ ਸਰਕਾਰਾਂ ਨੂੰ ਖੁਦ ਅਸੀਂ ਕੋਈ ਕਾਰ ਸੇਵਾ ਵਾਲੇ ਹੁੰਦੇ ਆ, ਅਸੀਂ ਟਿੱਪਣੀ ਨਹੀਂ ਕਰਦੇ ਕਿਸੇ ਦੇ ਉੱਤੇ, ਆਪਣੇ ਪਾਰਟੀ ਦੇ ਉੱਤੇ, ਨਾ ਅਸੀਂ ਕਿਸੇ ਪਾਰਟੀ ਨਾਲ ਜੁਆਇੰਟ ਰੱਖਦੇ ਹੀ ਆ। ਪਰ ਅਸੀਂ ਇਹ ਗੱਲ ਕਹਿੰਦੇ ਆ ਵੀ ਵੇਖੋ ਬਲਾਚੌਰ ਵਾਲੇ ਹੋ ਗਏ, ਇਹਨਾਂ ਨੂੰ ਵੀ ਗੌਰ ਨਹੀਂ ਕੀਤੀ ਇਸ ਚੀਜ਼ ਦੇ ਉੱਤੇ, ਕੋਈ ਸਾਡੇ ਕੋਲ ਨੁਮਾਇੰਦਾ ਨਹੀਂ ਇਹਨਾਂ ਦਾ ਆਇਆ। ਸਗੋਂ ਰੋਕਣ ਸਾਡੇ ਕੋਲ ਆਏ ਸੀ ਪਹਿਲਾਂ, ਉਹ ਹੁਣ ਸਾਨੂੰ ਨਹੀਂ ਪਤਾ ਕਿੰਨੇ ਭੇਜੇ ਆ, ਉਹ ਕਿੱਦਾਂ ਆਏ ਆ। ਜਗਲਾਲ ਵਾਲੇ ਆਏ ਸੀ, ਚਲੋ ਉਹ ਵੀ ਹੁਣ ਸੈਟਿੰਗ ਆ। ਹੁਸ਼ਿਆਰਪੁਰ ਵਾਲਾ ਸਾਡੇ ਕੋਲ ਕੋਈ ਬੰਦਾ ਨਹੀਂ ਆਇਆ। ਅਸੀਂ ਇਹ ਬਲਾਚੌਰ ਤੋਂ ਲੈ ਕੇ ਜਿਹੜਾ ਇਹਦਾ ਹਲਕਾ ਹੁਸ਼ਿਆਰਪੁਰ ਦੇ ਵਿੱਚ ਵੀ ਆਉਂਦਾ, ਉਹ ਵੀ ਇਹ ਤਿੰਨ ਪੈਂਦੇ ਨੇ, ਤਿੰਨਾਂ ਦੇ ਵਿੱਚੋਂ ਸਾਡੇ ਨਾਲ ਇੱਕੋ ਹੀ ਬੈਂਸ ਸਾਹਿਬ ਆਏ, ਹੋਰ ਕੋਈ ਬੰਦਾ ਸਾਡੇ ਕੋਲ ਆਇਆ ਨਹੀਂ ਆ। ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।